ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਸਾਰੀ ਸੰਗਤ ਬਈ ਠੀਕ ਹੋਊਗੀ ਤੇ ਵੀਡੀਓ ਐਂਡ ਤਾਈਂ ਜ਼ਰੂਰ ਸੁਣਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ, ਨਾਲੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਨਾ ਬਈ ਇੱਕ ਫਿੱਟਨੈੱਸ ਸੈਸ਼ਨ ਸ਼ੁਰੂ ਕਰਨ ਜਾ ਰਹੇ ਹੋਗੇ ਇੱਕ ਫਰਵਰੀ ਤੋਂ। ਜਿਹੜੇ ਭਰਾ ਮੇਰੇ ਮੋਟੇ ਆ, ਮੋਟਾਪਾ ਘਟਾਉਣਾ ਚਾਹੁੰਦੇ ਆ, ਜਾਂ ਜਿਹੜੇ ਭਰਾ ਪਤਲੇ ਆ, ਮੋਟਾ ਹੋਣਾ ਚਾਹੁੰਦੇ ਆ, ਮੰਨ ਕੇ ਚਲੋ ਵੀ ਕੋਈ ਵੀ ਬੰਦਾ ਜਿਹੜਾ ਫਿੱਟਨੈੱਸ ਆ, ਮਤਲਬ ਫਿੱਟ ਹੋਣਾ ਚਾਹੁੰਦਾ ਹੈ ਅਤੇ ਉਹਦੇ ਕੋਲ ਜਿੰਮ ਜਾਣ ਦਾ ਟਾਈਮ ਹੈ ਨਹੀਂ ਗਾ, ਠੀਕ ਹੈ, ਜਾਂ ਇੰਨੀਆਂ ਸਹੂਲਤਾਂ ਹੈ ਨਹੀਂ ਗੀਆਂ, ਅਤੇ ਆਪਾਂ ਬਈ ਉਹਨਾਂ ਨੂੰ ਘਰੇ Session ਲਵਾਉਣਾ, ਘਰੇ ਅੱਧਾ ਘੰਟਾ ਕੱਢਣਾ ਹੋਇਆ ਕਰੋ ਤੁਸੀਂ। ਇਹਦੇ ਵਾਸਤੇ ਤੁਸੀਂ ਕੀ ਕਰਨਾ, ਕਮੈਂਟ ਬਾਕਸ ਦੇ ਵਿੱਚ ਬਈ I am ready ਲਿਖਣਾ ਅਤੇ ਇੱਕ ਆਪਦਾ ਕੰਟੈਕਟ ਨੰਬਰ ਛੱਡਣਾ ਤਾਂ ਕਿ ਤੁਹਾਨੂੰ ਉਹ ਗਰੁੱਪ ਦੇ ਵਿੱਚ ਐਡ ਕਰ ਸਕੀਏ ਆਪਾਂ ਫਿੱਟਨੈੱਸ ਵਾਲਿਆਂ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆਪਣੇ ਦਸ ਕੇ ਸਬਸਕ੍ਰਾਈਬ ਕਰ ਦਿਓ ਉਦੋਂ ਤੱਕ ਆਪਾਂ ਸਾਰੇ ਬੰਦਿਆਂ ਨੂੰ ਫਿੱਟ ਕਰ ਦੇਣਾ ਬਈ। Free Diet ਪਲਾਨ ਦੇਣੇ ਆ, Free ਫਿੱਟਨੈੱਸ ਮੰਨ ਲਾ Training, ਐਕਸਰਸਾਈਜ਼ਾਂ, ਤੁਹਾਨੂੰ ਸਾਰਾ ਕੁਝ Free ਦੇਣਾ। ਜਿਹੜਾ ਲੋਕ ਬਈ ਵੀਹ ਵੀਹ ਪੱਚੀ ਪੱਚੀ ਹਜ਼ਾਰ ਚਾਰਜ ਕਰੀ ਜਾਂਦੇ ਆ। ਸਾਰੇ ਜਣੇ ਸ਼ੇਅਰ ਕਰੋ।